ਦੋਸਤੋ, 8 ਮਾਰਚ ਨੂੰ ਔਰਤ ਦਿਵਸ ਹੈ ਤੇ ਇੱਕ ਕਵਿਤਾ ਔਰਤ ਦਿਵਸ ਤੇ ਮੈਂ ਲਿਖੀ ਹੈ ਤੇ ਆਸ ਕਰਦਾ ਤੁਸੀਂ ਪਸੰਦ ਕਰੋਗੇ ਤੇ ਸ਼ੇਅਰ ਕਰੋਗੇ। ਲਿਖਿਆ ਹੈ, ਨੂੰਹ ਸੱਸ ਦਾ ਝਗੜਾ ਕੋਈ ਨਿਬੇੜ ਨਹੀਂ ਸਕਦਾ ਤੇ ਨਹੁੰਆਂ ਨਾਲੋਂ ਮਾਸ ਵੀ ਕੋਈ ਨਿਖੇੜ ਨਹੀਂ ਸਕਦਾ। ਸੱਚ ਸਿਆਣੇ ਲੋਕੀ ਕਹਿੰਦੇ, ਮਾਣ ਦੋਹਾਂ ਨੂੰ ਦਈਏ ਜੀ, ਸੱਸ ਵੀ ਔਰਤ, ਨੂੰਹ ਵੀ ਔਰਤ, ਮਾੜਾ ਕਿਸ ਨੂੰ ਕਹੀਏ ਜੀ। ਸੱਸ ਵੀ ਔਰਤ, ਨੂੰਹ ਵੀ ਔਰਤ, ਮਾੜਾ ਕਿਸ ਨੂੰ ਕਹੀਏ ਜੀ। ਘਰ ਜਿੰਨਾ ਚਿਰ ਨੂੰਹ ਨਹੀਂ ਆਉਂਦੀ, ਘਰ ਜਿੰਨਾ ਚਿਰ ਨੂੰਹ ਨਹੀਂ ਆਉਂਦੀ, ਮਾਂ ਤਾਂ ਬਸ ਇੱਕ ਮਾਂ ਰਹਿੰਦੀ ਏ। ਜਾਂਦਾ ਪੁੱਤ ਵਿਆਹਿਆ ਤਾਂ ਫਿਰ ਉਹੀ ਮਾਂ ਸੱਸ ਬਣ ਬਹਿੰਦੀ ਏ। ਪਹਿਲਾਂ ਨੂੰਹ ਦਾ ਚਾਵਾਂ ਦੇ ਨਾਲ ਇੰਤਜ਼ਾਰ ਹੈ ਕਰਦੀ, ਪਹਿਲਾਂ ਨੂੰਹ ਦਾ ਚਾਵਾਂ ਦੇ ਨਾਲ ਇੰਤਜ਼ਾਰ ਹੈ ਕਰਦੀ, ਕਦੇ ਨੂੰਹ ਤੋਂ ਜਾਨ ਵਾਰਦੀ, ਕਦੇ ਹੈ ਰਹਿੰਦੀ ਲੜਦੀ। ਨੂੰਹ ਵੀ ਆਖੇ ਇਸ ਘਰ ਦੇ ਵਿੱਚ ਮੇਰਾ ਹੱਕ ਬਥੇਰਾ, ਤੇ ਮੰਜੇ ਉੱਤੇ ਬਹਿਣ ਦਾ ਬੇਬੇ ਜੀ ਇਹ ਸੁਪਨਾ ਹੈ ਤੇਰਾ। ਆਪੋ ਆਪਣੇ ਥਾਈਂ ਦੋਵਾਂ ਨੂੰ ਹੱਕ ਬਰਾਬਰ ਦਈਏ ਜੀ। ਸੱਸ ਵੀ ਔਰਤ, ਨੂੰਹ ਵੀ ਔਰਤ, ਮਾੜਾ ਕਿਸ ਨੂੰ ਕਹੀਏ ਜੀ। ਪੜ੍ਹੀਆਂ ਲਿਖੀਆਂ ਦੋਵੇਂ ਨੇ ਪਰ ਮੁੱਕਦੀ ਨਹੀਂ ਲੜਾਈ, ਇਹ ਲੜਾਈ ਆਪਸ ਦੇ ਵਿੱਚ ਜਾਂਦੀ ਪਿਆਰ ਵਧਾਈ। ਸਦੀਆਂ ਤੋਂ ਹੀ ਇਹ ਲੜਾਈ ਐਵੇਂ ਚੱਲੀ ਆਉਂਦੀ, ਨੂੰਹ ਸੱਸ ਦੇ ਰਿਸ਼ਤੇ ਦੇ ਵਿੱਚ ਰਹੇ ਦਰਾਰ ਵਧਾਉਂਦੀ। ਇੱਕੋ ਘਰ ਵਿੱਚ ਦੋਵੇਂ ਜਣੀਆਂ ਹੁੰਦਾ ਇਕੱਠੀਆਂ ਰਹਿਣਾ, ਪਹਿਲਾਂ ਤਾਅਨੇ ਮਿਹਣੇ ਦੇ ਕੇ ਪਿੱਛੋਂ ਰਲ ਕੇ ਬਹਿਣਾ। ਸੱਸ ਕਹੇ ਤੂੰ ਪੁੱਤਰ ਮੇਰਾ ਕਰ ਦਿੱਤਾ ਹੈ ਦੂਰ ਬੜੀ, ਤੇ ਨੂੰਹ ਕਹੇ ਮੇਰੇ ਸਿਰ ਦਾ ਸਾਈਂ, ਮੈਂ ਵੀ ਹਾਂ ਮਜਬੂਰ ਬੜੀ। ਦੋਵਾਂ ਜਣੀਆਂ ਵਿੱਚ ਵਿਸਾਲੇ ਬੰਦਾ ਹੈ ਫਸ ਜਾਂਦਾ, ਮਿੱਠੀਆਂ ਮਿੱਠੀਆਂ ਝਿੜਕਾਂ ਦੋਵੇਂ ਪਾਸਿਆਂ ਤੋਂ ਹੈ ਖਾਂਦਾ। ਫਿਰ ਕਿਉਂ ਨਾ ਬੰਦੇ ਤਾਈਂ ਮਾੜਾ ਹੀ ਬਸ ਕਹੀਏ ਜੀ, ਫਿਰ ਕਿਉਂ ਨਾ ਬੰਦੇ ਤਾਈਂ ਤਕੜਾ ਹੀ ਬਸ ਕਹੀਏ ਜੀ। ਸੱਸ ਵੀ ਔਰਤ, ਨੂੰਹ ਵੀ ਔਰਤ, ਮਾੜਾ ਕਿਸ ਨੂੰ ਕਹੀਏ ਜੀ। ਪਹਿਲਾਂ ਧੀ, ਨੂੰਹ, ਮਾਂ ਤੇ ਫਿਰ ਔਰਤ ਸੱਸ ਬਣਦੀ ਏ। ਪੀਰ, ਫਕੀਰ, ਭਗਤ, ਸੂਰਮੇ ਔਰਤ ਹੀ ਤਾਂ ਜਣਦੀ ਏ। ਦੁਨੀਆਦਾਰੀ ਦੇ ਸਭ ਰਿਸ਼ਤੇ ਔਰਤ ਪੂਰੇ ਕਰਦੀ ਏ। ਹਰ ਇੱਕ ਰਿਸ਼ਤੇ ਵਿੱਚੋਂ ਲੰਘ ਕੇ ਨਿੱਤ ਜਿਉਂਦੀ ਨਿੱਤ ਮਰਦੀ ਏ। ਸੱਸ, ਨੂੰਹ ਤੇ ਪੁੱਤ ਦਾ ਰਿਸ਼ਤਾ ਖਤਮ ਕਦੇ ਨਹੀਂ ਹੋ ਸਕਦਾ। ਇਹਨਾਂ ਤਿੰਨਾਂ ਵਿੱਚੋਂ ਕੋਈ ਅੱਡ ਕਦੇ ਨਹੀਂ ਹੋ ਸਕਦਾ। ਗੁਲਾਮੀ ਵਾਲੇ ਬੂਟੇ ਚੱਲਦੀ ਰਹਿਣੀ ਦੁਨੀਆਦਾਰੀ। ਸੁਖੀ ਵਸੇ ਹਰ ਰਿਸ਼ਤਾ ਇੱਥੇ ਬਣੀ ਰਹੇ ਸਰਦਾਰੀ। ਸਾਰੇ ਆਪੋ ਆਪਣੀ ਥਾਂ ਤੇ ਬਸ ਖੁਸ਼ ਹੀ ਰਹੀਏ ਜੀ। ਸੱਸ ਵੀ ਔਰਤ, ਨੂੰਹ ਵੀ ਔਰਤ, ਮਾੜਾ ਕਿਸ ਨੂੰ ਕਹੀਏ ਜੀ। ਸੱਸ ਵੀ ਔਰਤ, ਨੂੰਹ ਵੀ ਔਰਤ, ਮਾੜਾ ਕਿਸ ਨੂੰ ਕਹੀਏ ਜੀ। buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।